ਦਾ ਗਾਣਾ ਜੀ ਜੀਜੇ ਸਾਲੀ ਤੇ।
ਕੋਸ਼ਿਸ਼ ਕਰੋ ਤੁਸੀਂ ਲਾਗੇ ਤਾਗੇ ਇੰਟਰੋਡਿਊਸ ਕਰਵਾ ਦਿਓ ਔਰ ਕੋਸ਼ਿਸ਼ ਕਰਾਂਗੇ ਆਪਾਂ ਨੂੰ ਕਲੋਜ਼ਿੰਗ।
ਜੀ ਇਹ ਰੋਜ਼ੀ ਮੈਮ ਨੇ ਜੀ, ਜਿਹਨੇ ਫਿਲਮ ਦੇ ਵਿੱਚ ਮੇਰੀ ਟੀਚਰ ਦਾ ਕਰੈਕਟਰ ਕੀਤਾ ਹੈ। ਇਹ ਸਾਡੇ ਡੀਓਪੀ ਨੇ ਜੀ, ਫਿਲਮ ਨੂੰ ਜਿਨ੍ਹਾਂ ਨੇ ਡੀਓਪੀ ਕੀਤਾ ਹੈ। ਗਦਰ ਉੱਨੀ ਸੌ ਸੰਤਾਲੀ ਦੇ ਵੀ ਇਹ ਡੀਓਪੀ ਨੇ, ਇਸ ਫਿਲਮ ਦੇ ਵੀ ਇਹ ਨੇ, ਮਾਲਕ ਵੀ ਇਹ ਨੇ। ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਚੀਜ਼ਾਂ ਪੋਸੀਬਲ ਹੋ ਰਹੀਆਂ। ਮੈਂ ਫਿਲਮ ਦਾ ਗ- ਗੀਤ ਤੁਹਾਡੇ ਸਾਹਮਣੇ ਪੇਸ਼ ਕਰਦਾ, ਜੀਜੇ ਸਾਲੀ ਦੇ ਗਾਣਾ ਜੀ। ਜੀਜਾ ਇੱਕ ਬੜੇ ਚਾਵਾਂ ਨਾਲ ਆਪਣੀ ਸਾਲੀ ਘਰੇ ਜਾਂਦਾ ਤੇ ਉਹਦੇ ਵਿਚਾਰੇ ਦੇ ਆਸਾਂ ਤੇ ਪਾਣੀ ਫਿਰ ਜਾਂਦਾ ਹੈ। ਵਿਆਹ ਤੋਂ ਪਹਿਲਾਂ ਮਾਰਦੇ ਸੀ ਗੱਪ ਤੁਸੀਂ ਬਾਹਲੇ, ਮੀਟ ਦੀ ਬਜਾਏ ਚਾੜ੍ਹੇ ਆਲੂ ਤਰੀ ਵਾਲੇ। ਚਾਹ ਦੇ ਨਾਲ ਦਿੱਤਾ ਜਦੋਂ ਮਿੱਠਾ ਜਿਹਾ ਬਦਾਨਾ, ਚਾਹ ਦੇ ਨਾਲ ਦਿੱਤਾ ਜਦੋਂ ਮਿੱਠਾ ਜਿਹਾ ਬਦਾਨਾ, ਦਿਲ ਰੱਖਤਾ ਤੋੜ ਕੇ। ਰੁੱਸ ਗਿਆ ਸਾਲੀਏ ਜੇ ਜੀਜਾ ਤੇਰਾ, ਵੇਖੀ ਤੁਹਾਡਾ ਟੱਬਰ ਮਨਾਊ ਹੱਥ ਜੋੜ ਜੋੜ ਕੇ। ਰੁੱਸ ਗਿਆ ਸਾਲੀਏ ਜੇ ਜੀਜਾ ਤੇਰਾ, ਵੇਖੀ ਤੁਹਾਡਾ ਟੱਬਰ ਮਨਾਊ ਹੱਥ ਜੋੜ ਜੋੜ ਕੇ। ਫੇਰ ਨਾ ਕਹੀਂ ਕਿ ਐਵੇਂ ਦੱਸਿਆ ਹੀ ਨਹੀਂ। ਅੱਗੋਂ ਸਾਲੀ ਕਹਿੰਦੀ ਆ, ਵੀਰੇ ਨੇ ਕਰਾਉਣਾ ਸੀਗਾ ਮੂੰਹ ਕੌੜਾ ਤੇਰਾ, ਪੁਲਿਸ ਵੀ ਰੱਖਦੀ ਸੀ ਗੇੜੇ ਉੱਤੇ ਗੇੜਾ। ਮੰਗਲਵਾਰ ਕੱਲ੍ਹ ਮੀਟ ਨਹੀਂ ਸੀ ਮਿਲਿਆ, ਮੰਗਲਵਾਰ ਕੱਲ੍ਹ ਮੀਟ ਨਹੀਂ ਸੀ ਮਿਲਿਆ, ਕੀ ਲੋੜ ਆਇਆ ਗਿਆ। ਸਾਲੀ ਦੇ ਬਣਾਏ ਹੋਏ ਆਲੂ ਮੀਟ ਵਰਗੇ ਸੀ, ਆਟੇ ਦੀ ਤੂੰ ਪਾਉਣੀ ਸੈ ਪਰਾਤ ਖਾ ਗਿਆ। ਸਾਲੀ ਦੇ ਬਣਾਏ ਹੋਏ ਆਲੂ ਮੀਟ ਵਰਗੇ ਸੀ, ਆਟੇ ਦੀ ਤੂੰ ਪਾਉਣੀ ਸੈ ਪਰਾਤ ਖਾ ਗਿਆ। ਵੇ ਉੱਤੋਂ ਹੀ ਉੱਤੋਂ ਐਵੇਂ ਨਖਰੇ ਤੂੰ ਕਰੀ ਜਾਨਾ। ਇਹ ਮੇਰੇ ਨਾਲ ਗੀਤ ਗਾਇਆ ਜੀ ਮੈਂਡੀ ਕਾਲੜਾ ਜੀ ਨੇ, ਤੇ ਫਿਲਮ ਦਾ ਗੀਤ ਗਾਇਆ ਅ, ਮੈਂਡੀ ਨੇ ਨਾ, ਮਿਊਜ਼ਿਕ ਮੈਂ ਕੀਤਾ ਫਿਲਮ ਦਾ, ਔਰ ਇਹਦੇ ਚ ਲੀਡਿੰਗ ਫੇਸ ਵੀ ਸਾਰਾ ਮੈਂ ਹੀ ਹਾਂ।
ਅੱਛਾ ਤੇ ਇਹ ਗੀਤ ਇਹ ਲੱਗਦਾ ਹੈਗਾ ਹਰੇਕ ਵਿਆਹ ਤੇ ਡੀਜੇ ਤੇ ਗੀਤ ਵੱਜੂ ਹੈ।
ਜੀ ਜੀ ਬਿਲਕੁਲ ਵੱਜੇਗਾ, ਔਰ ਮੈਂ ਪ੍ਰਮਾਤਮਾ ਅੱਗੇ ਬਹੁਤ ਬੇਨਤੀ ਕਰਦਾ ਹੋਣੀਆਂ ਵੀ ਚਾਹੀਦੀਆਂ।
ਖਾਲੀ ਹੋ ਜਾਣੀਆਂ ਮਿਲਣਾ
ਔਰ ਜੀਜੇ ਸਾਲੀ ਦੀ ਬੜੀ ਅੱਛੀ ਕਨਵਰਸੇਸ਼ਨ ਹੈ, ਤੇ ਇਹਦੇ ਵਿੱਚ ਇੱਕ ਗੀਤ ਹੈ ਜੀ, ਰੋਮਾਂਟਿਕ ਗੀਤ ਹੈ, ਪਿਆਰ ਹੋ ਜਾਏਗਾ, ਉਹ ਵੀ ਮੈਂ ਤੁਹਾਡੇ ਸਾਹਮਣੇ ਦੋ ਲਾਈਨਾਂ ਪੇਸ਼ ਕਰਦਾ। ਅੱਖਾਂ ਨਾਲ ਅੱਖਾਂ ਦਾ ਕਰਾਰ ਹੋ ਜਾਏਗਾ, ਅੱਖਾਂ ਨਾਲ ਅੱਖਾਂ ਦਾ ਕਰਾਰ ਹੋ ਜਾਏਗਾ, ਪਿਆਰ ਨਾਲ ਵੇਖਣਾ ਪਿਆਰ ਹੋ ਜਾਏਗਾ, ਪਿਆਰ ਨਾਲ ਵੇਖਣਾ ਪਿਆਰ ਹੋ ਜਾਏਗਾ। ਇਸ ਫਿਲਮ ਦਾ ਟਾਈਟਲ ਟਰੈਕ ਵੀ ਲੱਗਦੇ ਹੱਥ ਉਹ ਵੀ ਸੁਣਾਈ ਦਿਆਂ ਹਨਾ। ਤੇ ਹਾਂ ਹਾਂ, ਉਹ ਹੈਗਾ ਜੀ ਫਿਲਮ ਦਾ ਟਾਈਟਲ ਟਰੈਕ।
ਜੋ ਵੀ।
ਉਹ ਕਹਿੰਦੀ ਹੈ, ਕੁੜੀ ਕਹਿੰਦੀ ਹੈ, ਮੇਰੇ ਇੱਕ ਫੋਨ ਤੇ ਆਉਂਦਾ ਸੈਂ, ਫਿਰ ਬਾਹਾਂ ਗਲ ਵਿੱਚ ਪਾਉਂਦਾ ਸੈਂ, ਮੇਰੇ ਤੇ ਹੱਕ ਜਤਾਉਂਦਾ ਸੈਂ, ਸਭ ਫੋਕੇ ਨਿਕਲੇ ਦਾਵੇ, ਮੈਨੂੰ ਰੋਂਦੀ ਨੂੰ ਸੱਜਣਾ ਵੇ ਕੋਈ ਲੈ ਚੱਲਿਆ ਮੁਕਲਾਵੇ, ਮੈਨੂੰ ਰੋਂਦੀ ਨੂੰ ਸੱਜਣਾ ਵੇ ਕੋਈ ਲੈ ਚੱਲਿਆ ਮੁਕਲਾਵੇ। ਜੈਤੋਂ ਵਾਲੀ ਭੂਆ ਕੱਲ੍ਹ ਸੀ ਰਿਸ਼ਤਾ ਲੈ ਕੇ ਆ ਗਈ, ਜੰਮੂ ਵਾਲੀ ਮਾਸੀ ਬਲਦੀ ਅੱਗ ਤੇ ਤੇਲ ਸੀ ਪਾ ਗਈ। ਹੱਥ ਕਰੋ ਇਹਦੇ ਪੀਲੇ, ਕਹਿੰਦੀਆਂ ਘਰ ਆਪਣੇ ਜਾਵੇ, ਮੈਨੂੰ ਰੋਂਦੀ ਨੂੰ ਸੱਜਣਾ ਵੇ ਕੋਈ ਲੈ ਚੱਲਿਆ ਮੁਕਲਾਵੇ, ਮੈਨੂੰ ਰੋਂਦੀ ਨੂੰ ਸੱਜਣਾ ਵੇ ਕੋਈ ਲੈ ਚੱਲਿਆ ਮੁਕਲਾਵੇ। ਅੱਛਾ, ਫਿਲਮ ਦਾ ਨਾਮ ਹੈ ਜੀ ਵੇ ਕੋਈ ਲੈ ਚੱਲਿਆ ਮੁਕਲਾਵੇ।